ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਉੱਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ।
ਧੰਨਵਾਦ। ਅੱਜ ਦੀ ਚਰਚਾ ਦੇ ਵਿੱਚ ਅਸੀਂ ਗੱਲਬਾਤ ਲੁਧਿਆਣਾ ਤੇ ਫਰੀਦਕੋਟ ਲੋਕ ਸਭਾ ਸੀਟ ਦੀ ਕਰਾਂਗੇ, ਪਰ ਇਹ ਤੋਂ ਪਹਿਲਾਂ ਦੱਸ ਦਈਏ ਕਿ ਛੇਵੇਂ ਗੇੜ ਦੀ ਇਲੈਕਸ਼ਨ ਮੁਕੰਮਲ ਹੋਈ ਤੇ ਹਰਿਆਣਾ ਤੇ ਦਿੱਲੀ ਦੇ ਵਿੱਚ ਵੀ ਵੱਡੇ ਵੱਡੇ ਚਿਹਰੇ, ਦਿੱਲੀ ਦੇ ਵਿੱਚ ਤਾਂ ਉੱਥੇ rahul gandhi, sonia gandhi ਜਾਂ ਉੱਥੋਂ kejriwal ਸਾਹਿਬ ਵੱਡੇ ਚਿਹਰੇ ਨਜ਼ਰ ਆਏ। ਹਰਿਆਣਾ ਦੇ ਵਿੱਚ ਵੀ ਉਸ ਤਰੀਕੇ ਦੀ ਸਿਆਸਤ ਨਜ਼ਰ ਆਈ। ਇਹਦਾ ਅਸਰ ਹੁਣ ਅੱਗੇ ਜਾ ਕੇ ਕੀ ਪੈਣਾ ਹੈ, ਥੋੜੇ ਦਿਨਾਂ ਤੱਕ ਜਦੋਂ ਚਾਰ ਜੂਨ ਨੂੰ ਨਤੀਜੇ ਆ ਕੇ ਸਾਰਾ ਕੁਝ ਸਾਹਮਣੇ ਹੋ ਜਾਏਗਾ, ਇੱਕ ਜੂਨ ਨੂੰ ਪੰਜਾਬ ਦੀ ਇਲੈਕਸ਼ਨ ਹੈ। ਪ੍ਰੋਫੈਸਰ ਤੁਸੀਂ ਚਾਹੋ ਤਾਂ ਥੋੜਾ ਜਿਹਾ ਇਹਨੂੰ ਟੱਚ ਕਰ ਸਕਦੇ ਹੋ, ਪਰ ਫੋਕਸ ਅਸੀਂ ਪਹਿਲਾਂ ਲੁਧਿਆਣੇ ਵਾਲੀ ਸੀਟ ਤੋਂ ਕਰਾਂਗੇ। ਕਾਫੀ ਹੋਟ ਸੀਟ ਹੈ, ਕਾਂਗਰਸ ਲਈ ਵੀ ਮੁੱਛ ਦਾ ਸਵਾਲ ਬਣਿਆ ਹੋਇਆ ਤੇ aam aadmi party ਤਾਂ ਚਲੋ ਤੇਰਾਂ ਜ਼ੀਰੋ ਦੇ ਨਾਰੇ ਨਾਲ ਚੱਲ ਹੀ ਰਹੀ ਹੈ। ਕੌਣ ਕੌਣ ਕਿੱਥੇ ਕਿਹਨੂੰ ਕਿਵੇਂ ਟੱਕਰ ਦੇ ਰਿਹਾ ਹੈ, ਮੁੱਦੇ ਕੀ ਨੇ ਉੱਥੋਂ ਦੇ, ਇਹਨੂੰ ਨਾਲੋਂ ਨਾਲ ਲੈ ਕੇ ਚੱਲਾਂਗੇ।
ਦੇਖੋ ਸੁਖਵਿੰਦਰ, ਕਿਉਂਕਿ ਇਹ ਪੰਜਾਬ ਦੀਆਂ ਚੋਣਾਂ ਨਹੀਂ ਹੈ, ਕਿਉਂਕਿ ਦੇਸ਼ ਦੀ ਕੇਂਦਰੀ ਇੱਕ ਸੱਤਾ ਦੀਆਂ ਚੋਣਾਂ ਆ, ਪਾਰਲੀਮੈਂਟ ਦੀਆਂ ਚੋਣਾਂ ਹੋਣ ਕਰਕੇ, ਲੋਕ ਸਭਾ ਦੀਆਂ ਚੋਣਾਂ ਹੋਣ ਕਰਕੇ, ਤੇ ਜੋ ਦੇਸ਼ ਦੀ ਹਵਾ ਆ ਉਹ ਸੂਬਿਆਂ ਦੀਆਂ ਚੋਣਾਂ ਤੇ ਸਿੱਧਾ ਅਸਰ ਪਾਉਂਦੀ ਹੈ। ਵੋਟਰ ਐਡੇ ਬੇਵਕੂਫ ਨਹੀਂ ਆ ਪੰਜਾਬ ਦੇ ਕਿ ਜਿਹੜੇ ਇਹ ਸੋਚਣਗੇ ਕਿ ਯਾਰ ਮੇਰਾ ਗੁਆਂਢੀ ਆ, ਇਹਨੂੰ ਵੋਟ ਪਾ ਦਿਓ, ਇਸ ਕਰਕੇ ਪਾ ਦਿਓ, ਕਿ ਇਸ ਤਰ੍ਹਾਂ ਨਹੀਂ ਸੋਚਦੇ। ਉਹ ਸੋਚਦੇ ਆ, ਖਾਸ ਕਰਕੇ ਮੈਂ ਪੰਜਾਬ ਦੇ ਫਿਰ ਇਹ ਕਹੂੰਗਾ ਜਿਹੜੇ ਰਾਜਨੀਤਿਕ ਤੌਰ ਤੇ ਚੇਤਨ ਲੋਕ ਆ, ਕਿ ਵੀ ਆਪਾਂ ਕਰਨਾ ਕੀ ਹੈ। ਮੈਂ ਕਈ ਜਗ੍ਹਾ ਜਦੋਂ ਦਾ ਤੁਸੀਂ ਕਿਹਾ ਕਿ ਆਪਾਂ ਪ੍ਰੋਗਰਾਮ ਕਰਨਾ, ਕਈ ਜਗ੍ਹਾ ਫੋਨ ਕਰਕੇ ਪੰਜਾਬ ਦੇ ਵਿੱਚ ਪੁੱਛਿਆ ਕਿ ਦੇਖੋ ਕੀ ਤੁਹਾਡੇ ਮਾਹੌਲ ਕੀ ਆ, ਕੀ ਲੋਕ ਸੋਚ ਰਹੇ ਆ। ਲੋਕਾਂ ਦਾ ਇੱਕ ਜਨਰਲ ਜਵਾਬ ਆ ਰਿਹਾ ਵੀ ਕਹਿੰਦੇ ਮੋਦੀ ਨੂੰ ਨਹੀਂ ਛੱਡਣਾ ਐਤਕੀ। ਮੈਂ ਕਿਹਾ, ਮੈਂ ਫਿਰ ਸੋਚਣਾ ਸ਼ੁਰੂ ਕੀਤਾ ਵੀ ਇੰਨਾ ਸਖਤ ਵਿਰੋਧ ਕਿਉਂ ਆ? ਤੁਸੀਂ ਜੇ ਧਿਆਨ ਨਾਲ ਦੇਖੋ ਤੇ ਦੋ ਹਜ਼ਾਰ ਉੱਨੀ ਵਾਲੀਆਂ ਚੋਣਾਂ 'ਚ ਵੀ ਉਹ ਵੀ ਐਂਟੀ ਮੋਦੀ ਪੰਜਾਬ ਤੋਂ ਕੈਂਡੀਡੇਟ ਜਿੱਤੇ ਆ। ਕੇਂਦਰ ਦੀ ਜਿਹੜੀ ਸੱਤਾ ਆ ਉਹਦੇ ਵਿਰੋਧ ਵਿੱਚ ਇਹ ਲੋਕ ਇਸ ਤਰੀਕੇ ਨਾਲ ਸੋਚਦੇ ਆ। ਉਹਦੇ ਚੋਂ ਇਹ ਆਇਆ ਆ ਸਾਹਮਣੇ ਸਾਡੇ ਕਿ ਅੱਠ ਸੀਟਾਂ ਸ਼ਾਇਦ ਕਾਂਗਰਸ ਦੀਆਂ ਸੀਗੀਆਂ ਪਿਛਲੀ ਵਾਰੀ ਪੰਜਾਬ ਤੋਂ, ਬਾਅਦ ਵਿੱਚ ਇੱਕ ਦੀ ਬਾਈ ਇਲੈਕਸ਼ਨ ਹੋ ਗਈ, ਉਹ ਇੱਧਰ ਉੱਧਰ ਫਿਰ ਉਹ ਲੈ ਗਏ। ਤਾਂ ਇਹ ਇਹ ਉਦੋਂ ਵੀ ਐਂਟੀ ਮੋਦੀ ਜਾਂ ਕਹਿ ਲਓ ਤੁਸੀਂ ਪਿਛਲੀਆਂ ਚੋਣਾਂ ਦੇ ਵਿੱਚ ਵੀ ਇੱਕ ਮਹਾਨ ਸੀ, ਤੇ ਐਤਕੀ ਤੇ ਉਹ ਸਿਰੇ ਹੀ ਲੱਗ ਗਿਆ ਹੋਇਆ। ਐਤਕੀ ਉਦੋਂ ਤੇ ਕੋਈ ਅਜੇ ਕਿਸਾਨਾਂ ਦੀ ਮੂਵਮੈਂਟ ਵੀ ਨਹੀਂ ਸੀ, ਕੁਛ ਨਹੀਂ ਸੀ। ਐਤਕੀ ਜਦੋਂ ਜਗ੍ਹਾ ਜਗ੍ਹਾ ਕਿਸਾਨ ਇੰਨੇ ਵੱਡੇ ਪੱਧਰ ਤੇ ਪੰਜਾਬ ਹਰਿਆਣੇ ਦੇ ਵਿੱਚ ਰੋਸ ਕਰ ਰਹੇ ਆ, ਤਾਂ ਉਹਦਾ ਸਿੱਧਾ ਸਿੱਧਾ ਨੁਕਸਾਨ bjp ਨੂੰ ਤੇ ਹੈ। ਹਰਿਆਣੇ 'ਚ ਫਿਰ ਇਹ ਹੁੰਦਾ ਕਿ ਜੇ ਉਹਨਾਂ ਨੂੰ ਨੁਕਸਾਨ ਹੈ ਤੇ ਲੋਕ ਵੋਟ ਕਿਹਨੂੰ ਪਾਉਣਗੇ, ਇਹ ਇੱਕ ਦੂਜਾ ਸਵਾਲ। ਉਹ ਆਪ ਹੀ ਲੋਕ ਹੀ ਦੱਸਦੇ ਤੁਹਾਨੂੰ ਤੁਸੀਂ ਜਦੋਂ ਪਾਉ ਭਈ। ਫਿਰ ਅਸੀਂ ਤੇ ਸੋਚਦੇ ਹਾਂ ਕਿ ਜਿਹੜੀ ਸੱਤਾ ਕੇਂਦਰ 'ਚ ਅਸੀਂ ਲਿਆਉਣੀ ਚਾਹੁੰਦੇ ਹਾਂ ਉਹਨੂੰ ਪਾਓਗੇ। ਜੇ ਹਰਿਆਣੇ 'ਚ ਆ ਉਹ ਕਾਂਗਰਸ ਹੈ, ਜੇਜੇਪੀ ਜਾਂ ਚੌਟਾਲਿਆ ਨੇ ਤਾਂ ਉੱਥੇ ਬਹੁਤਾ ਕੁਝ ਕਰ ਨਹੀਂ ਪਾਉਣਾ। ਰਹੀ ਗੱਲ ਪੰਜਾਬ ਦੀ, ਪੰਜਾਬ 'ਚ ਦੋ ਧਿਰਾਂ ਹੈ। ਇਹ ਬੜਾ ਇੰਟਰਸਟਿੰਗ ਸੀਨ ਹੈ, ਜੇ ਇਕੱਠੇ ਲੜਦੇ ਤੇ ਪਤਾ ਨਹੀਂ ਕੀ ਹੁੰਦਾ, ਦੋਵਾਂ ਦਾ ਹੀ ਦੋਵਾਂ ਨੂੰ ਕਾਫੀ ਕਸਾਰਾ ਲੱਗਦਾ। ਹੁਣ ਦੋਵੇਂ ਹੀ ਆਪਸ ਵਿੱਚ ਮੁਕਾਬਲੇ 'ਚ ਉਤਰੇ ਹੋਏ ਆ। ਉਸ ਚੱਕਰ ਦੇ ਵਿੱਚ ਕਈਆਂ ਦੇ ਚਿਹਰੇ ਜਿਹੜੇ ਆ ਉਹ ਐਟ ਸਟੇਕ ਵੀ ਆ। ਜੇ ਜਿਸ ਤਰ੍ਹਾਂ ਤੇਰਾਂ ਜ਼ੀਰੋ ਦਾ bhagwant mann ਨੇ ਡਗਾ ਵਜਾਇਆ ਆ, ਹਨੇਰੀ ਜਣੀ ਜਣੀ ਪੂਰੇ ਦੇਸ਼ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਰੌਲਾ ਪਾਤਾ ਕਿ ਤੇਰਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਰਹੇ ਆ। ਜੇ ਉਹ ਹੁਣ ਨਹੀਂ ਜਿੱਤਦੇ, ਤੇਰਾਂ ਦੀ ਜਗ੍ਹਾ ਤਿੰਨ ਹੋ ਜਾਂਦੀਆਂ, ਤੇ ਸਿੱਧਾ ਸਿੱਧਾ kejriwal ਨੇ ਕਹਿਣਾ ਭਾਵੇਂ ਮੈਂ ਜੇਲ੍ਹ 'ਚ ਹੀ ਬੈਠਾ ਹੈਗਾ ਤੇ ਚੀਫ ਮਿਨਿਸਟਰ ਹੀ ਆ, ਹੈ ਕਨਵੀਨਰ ਵੀ aam aadmi party ਦਾ, ਵੀ ਨਹੀਂ ਤੇਰੀ ਪਰਫਾਰਮੈਂਸ ਬਹੁਤ ਮਾੜੀ ਆ, ਅਸੀਂ ਕੋਈ ਹੋਰ ਚੀਫ ਮਿਨਿਸਟਰ ਲਿਆਉਣਾ। ਇਹ ਚਰਚਾਵਾਂ ਰਿਸਕ ਪਹਿਲਾਂ ਵੀ ਬਣੇ ਰਹੇ ਆ। ਇਸ ਲਈ ਇਹ ਜਿਹੜੀ ਇੱਕ ਆਪਸ ਵਿੱਚ ਚੱਲੀ ਆ ਪੰਜਾਬ ਦੇ ਅੰਦਰ ਸੁਖਵਿੰਦਰ, ਕਾਂਗਰਸ ਦਾ ਤੇ ਇਹਦਾ, ਇਹ ਇੱਕ ਬਹੁਤ ਹੀ ਇੰਟਰਸਟਿੰਗ ਫਾਈਟ ਆ। ਮਤਲਬ ਦੂਸਰੇ ਪਾਸੇ ਇੰਟਰਸਟਿੰਗ ਫਾਈਟ ਕਿਹੜੀ ਚੱਲ ਰਹੀ ਆ, ਉਹ ਜਿਹੜੀ ਕਿ ਇਹਨਾਂ ਵੋਟਾਂ ਦੇ ਪੈਟਰਨ ਨੂੰ ਭਾਵੇਂ ਕਿਸੇ ਵੀ ਜ਼ਿਲ੍ਹੇ 'ਚ ਆ ਮੋਟਾ ਮੋਟਾ ਅਸਰ ਕਰ ਰਹੀ। ਅੱਗੇ ਹੁੰਦੀ ਸੀ ਇੱਕ ਵੱਡੀ ਧਿਰ ਹਿੰਦੂ, ਜਿਹੜੇ ਅਰਬਨ ਹਿੰਦੂ ਆ ਉਹ bjp ਦਾ ਤੇ ਨਾਲ ਅਕਾਲੀਆਂ ਦਾ ਰਲਾ ਕੇ ਇੱਕ ਵਾਹਵਾ ਸਾਂਝਾ ਮੀਂਝਾ ਜਾਂ ਤਕੜਾ ਗੱਠਜੋੜ ਜਿਹਾ ਬਣ ਜਾਂਦਾ ਸੀ। ਉਹਦੇ 'ਚ ਤੁਸੀਂ ਦੇਖੋ ਕਿ ਬਹੁਤ ਜਗ੍ਹਾ ਦੇ ਵਿੱਚ ਅਕਾਲੀਆਂ ਨੂੰ ਜਾਂ ਇਸ ਗੱਠਜੋੜ ਨੂੰ ਫਾਇਦਾ ਹੁੰਦਾ ਰਿਹਾ। ਹੁਸ਼ਿਆਰਪੁਰ 'ਚ ਸੀਟ ਲੈ ਜਾਂਦੇ ਸੀ, ਜਿਸ ਤਰ੍ਹਾਂ ਸੋਮਨਾਥ ਹੁਣੀ ਲੈ ਗਏ ਪਿਛਲੇ, ਸੋ ਸੋਮ ਪ੍ਰਕਾਸ਼ ਹੁਣੀ ਲੈ ਗਏ। ਅਕਾਲੀ ਦਲ ਜਗ੍ਹਾ ਬਾਰ-ਬਾਰ ਸੀਟ ਕਈਆਂ ਜਗ੍ਹਾ ਤੋਂ ਜਿੱਤਦੇ ਰਹੇ, ਕਿਉਂਕਿ ਅਰਬਨ ਮਾੜਾ ਜਿਹਾ ਵੋਟ ਪੈਣ ਦੇ ਨਾਲ ਉਹਨਾਂ ਦਾ ਵੀ ਇਹ ਚੰਗਾ ਇੱਕ ਬੋਲਬਾਲਾ ਹੋ ਜਾਂਦਾ ਸੀ। ਹੁਣ ਜਦੋਂ ਟਾਰਗੇਟ ਤੇ bjp ਆ, ਉਹ ਤੇ ਚਲੋ ਜੋ ਜਿੰਨੀਆਂ ਵੋਟਾਂ ਪੈ ਜਾਣਗੀਆਂ, ਉਹ ਕੋਸ਼ਿਸ਼ ਵੀ ਕਰ ਰਹੇ ਪੋਲਰਾਈਜ਼ ਕਰਕੇ ਹਿੰਦੂ ਜ਼ਿਆਦਾ ਵੋਟ ਪਾ ਦੇਣ। ਹੁਣ ਪੰਜਾਬ ਦੇ ਹਿੰਦੂਆਂ ਨੇ ਸੋਚਣਾ ਕਿ ਉਹ ਪੋਲਰਾਈਜ਼ ਹੋਣਾ ਚਾਹੁੰਦੇ ਆ ਜਾਂ ਕਿਸੇ ਉਸ ਧਿਰ ਨੂੰ ਜਿਤਾਉਣਾ ਚਾਹੁੰਦੇ ਆ ਜਿਹੜੀ ਇਹਨਾਂ ਨੂੰ ਥੋੜਾ ਇੱਥੇ ਉਹਨਾਂ ਦੀ ਇਨਸਿਕਿਉਰਿਟੀ ਦੀ ਪ੍ਰੋਟੈਕਸ਼ਨ ਦੇ ਸਕੇ। ਉਹ ਹੋ ਸਕਦਾ ਇੱਕ ਧਿਰ ਉਹਨਾਂ ਚੋਂ ਇੱਕ ਹਿੱਸਾ ਕਾਂਗਰਸ ਵੱਲ ਵੀ ਜਾਵੇ, ਇਹ ਇਸ ਕਿਸਮ ਦਾ, ਜਾਂ ਥੋੜਾ ਬਹੁਤ ਜਿਹੜੇ ਪੁਰਾਣੇ ਰਿਸ਼ਤੇ ਨਾਤੇ ਬਣਾਏ ਹੋਏ ਆ ਕਾਂਗਰਸ, ਜਿਸ ਤਰ੍ਹਾਂ ਹੁਣ ਜੋਸ਼ੀ ਆ ਅੰਮ੍ਰਿਤਸਰ ਤੋਂ, ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਆ, ਉਹ ਹਿੰਦੂ ਵੀ ਹੈਗੇ ਆ, ਪੁਰਾਣੇ bjp ਦੇ ਵੀ ਹੈਗੇ ਆ ਤੇ ਅਕਾਲੀ ਦਲ ਦੇ ਕੈਂਡੀਡੇਟ। ਇਹਨਾਂ ਗੱਲਾਂ ਦਾ ਅਸਰ ਹੁੰਦਾ। ਐਨ ਕੇ ਸ਼ਰਮਾ ਹੈਗਾ, ਉਹ ਪਟਿਆਲੇ ਤੋਂ, ਇਹਨਾਂ ਗੱਲਾਂ ਦਾ ਅਸਰ ਹੁੰਦਾ। ਉਹ ਕੋਈ ਇਸ ਤਰੀਕੇ ਨਾਲ ਜੋ ਮੋਦੀ ਜੀ ਬਾਹਰ ਦੇਸ਼ ਦੇ ਵਿੱਚ ਕਰਨਾ ਚਾਹੁੰਦੇ, ਉਹ ਪੰਜਾਬ 'ਚ ਆ ਕੇ ਫੁਸਕ ਹੋ ਜਾਂਦਾ, ਇੱਥੇ ਉਹ ਕੰਮ ਚੱਲਦਾ ਨਹੀਂ ਹੈਗਾ। ਇੱਥੇ ਲੋਕਾਂ ਦੀ ਰਾਜਨੀਤਿਕ ਚੇਤਨਾ ਜ਼ਿਆਦਾ ਹੁੰਦੀ ਆ, ਧਰਮ ਦੇ ਨਾਂ ਤੇ ਉਸ ਕਿਸਮ ਦਾ ਫੁੱਟ ਪਾ ਕੇ ਆਪਸ ਵਿੱਚ ਇੱਕ ਖਹਿਬਾਜੀ ਪਾ ਕੇ ਜਾਂ ਇੱਕ ਆਪਸ ਵਿੱਚ ਲੜਾ ਕੇ ਵੋਟਾਂ ਲੈਣੀਆਂ, ਉਹ ਬਹੁਤਾ ਇੱਥੇ ਪੰਜਾਬ ਦੇ ਅੰਦਰ ਨਹੀਂ ਚੱਲਦਾ। ਮਾੜਾ ਮੋਟਾ ਤੇ ਚਲੋ ਅਸਰ ਸਭ ਜਗ੍ਹਾ ਹੋ ਜਾਂਦਾ।
ਇਸ ਲਈ ਜਿਹੜੀ ਦੇਸ਼ 'ਚ ਹਵਾ ਚੱਲੀ, ਵੋਟਾਂ ਦੇਖੋ ਘੱਟ ਪਈਆਂ, ਦੋ ਤਿੰਨ ਪਰਸੈਂਟ, ਤਿੰਨ ਪਰਸੈਂਟ ਓਵਰਆਲ ਵੋਟਾਂ ਜਿਹੜੀਆਂ ਪਿਛਲੇ ਦੋ ਗੇੜਾਂ ਦੀਆਂ ਤੇ ਥੋੜ੍ਹੀਆਂ ਠੀਕ ਰਹਿ ਗਈਆਂ ਆ, ਪੰਜਵੇਂ ਤੇ ਛੇਵੇਂ ਦੀਆਂ, ਪਰ ਜਿਹੜੀ ਚਾਰ ਗੇੜਾਂ ਦੀਆਂ ਵੋਟਾਂ ਸੀ ਉਹ ਘੱਟ ਸੀ। ਪੱਛਮੀ ਬੰਗਾਲ ਨੂੰ ਛੱਡ ਲਓ, ਉਹਨਾਂ ਤੇ ਹਨੇਰੀ ਲਿਆਂਦੀ ਪਈ ਆ, ਪਤਾ ਨਹੀਂ ਬਟਨ ਇੱਕ ਵਾਰੀ ਦੱਬਣ ਨਾਲ ਦੋ ਵੋਟਾਂ ਪੈ ਜਾਂਦੀਆਂ ਸ਼ਾਇਦ। ਇੰਨਾ ਮੈਂ ਹੈਰਾਨ ਆ, ਅੱਸੀ ਪਰਸੈਂਟ ਦੀਆਂ ਵੋਟਾਂ ਕਹਿ ਦਿੰਦੇ ਸੀ, ਆ ਹੁਣੇ ਮੈਨੂੰ ਟੀਵੀ ਤੇ ਦੱਸ ਰਹੇ ਸੀ ਪੈ ਵੀ ਚੁੱਕੀਆਂ। ਇਹਦਾ ਮਤਲਬ ਇਹ ਨੱਬੇ ਪਰਸੈਂਟ ਵੋਟਾਂ ਪਾ ਦੇਣਗੇ ਜਦੋਂ ਤੱਕ ਟੋਟਲ ਹੋਊਗਾ, ਪਚਾਸੀ, ਬਿਆਸੀ, ਅੱਸੀ ਪਰਸੈਂਟ ਵੋਟਾਂ ਪੈ ਜਾਣੀਆਂ, ਆਪਣੇ ਆਪ 'ਚ ਬਹੁਤ ਹੈ। ਜਦ ਕਿ ਪਿਛਲੀ ਵਾਰੀ ਛਿਆਹਠ ਪੁਆਇੰਟ ਚਾਰ ਪਰਸੈਂਟ ਜਾਂ ਸਤਾਹਠ ਪੁਆਇੰਟ ਚਾਰ ਪਰਸੈਂਟ, ਸਾਢੇ ਕੁ ਸਤਾਹਠ ਪਰਸੈਂਟ ਓਵਰਆਲ ਇੰਡੀਆ ਦੀਆਂ ਵੋਟਾਂ ਪਈਆਂ ਸੀ। ਉੱਥੇ ਇਸ ਗੱਲ ਦਾ ਮਤਲਬ ਟੀ ਐਮ ਸੀ ਤੇ bjp ਦੋਹਾਂ ਦੀ ਸਾਹਮਣੇ ਸਾਹਮਣੇ ਟੱਕਰ ਕਰਕੇ ਇੱਕ ਤੀਜੀ ਧਿਰ ਵੀ ਹੈ ਜਿਹੜੀ ਵਿੱਚ ਖੜੀ ਆ, ਉਹ ਵੀ ਆਪਣਾ ਇੰਪਰੂਵ ਕਰੂਗੀ ਕੁਛ ਨਾ ਕੁਛ। ਜਿਹੜੇ ਇਹਦੀ ਸ਼੍ਰੋਮਣੀ ਅਕਾਲੀ ਦਲ ਕਹਿਣ ਲੱਗਾ ਸੀਗਾ, ਸੀ ਪੀ ਐਮ ਤੇ ਕਾਂਗਰਸ ਦਾ ਜਿਹੜਾ ਗੱਠ ਜੋੜ ਆ ਉਹ ਵੀ ਆਪਣਾ ਉੱਥੇ ਇੰਪਰੂਵ ਕਰੂਗਾ। ਇਸ ਕਰਕੇ ਵੋਟਾਂ ਦੀ ਕੁਦਰਤੀ ਜਦੋਂ ਇੰਨਾ ਜ਼ੋਰ ਲੱਗਾ ਸਾਰੇ ਪਾਸਿਆਂ ਧਿਰਾਂ ਤੋਂ ਲੱਗਾ ਹੋਇਆ, ਮੈਨੂੰ ਪਾਓ ਮੈਨੂੰ ਪਾਓ, ਤੇ ਵੋਟਾਂ ਤੇ ਇਸ ਕਰਕੇ ਪੈ ਰਹੀਆਂ। ਇਹਦਾ ਮਤਲਬ ਇਹ ਵੀ ਹੈ ਕਿ ਜਾਂ ਤੇ ਥੋੜਾ ਬਹੁਤ ਇਹਨਾਂ ਦੀ ਆਪਸੀ ਵੋਟਾਂ ਦੀ ਡਿਵੀਜ਼ਨ ਦਾ bjp ਨੂੰ ਫਾਇਦਾ ਵੀ ਹੋ ਸਕਦਾ, ਜੇ ਉਹ ਥੋੜੇ ਜਿਹੇ ਠੀਕ ਠਾਕ ਚੱਲਣ ਪਈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮਾਹੌਲ ਬਣਿਆ ਵੀ ਹੋਰ ਕੋਈ ਵੀ ਜਿੱਤ ਜੇ bjp ਨਹੀਂ ਜਿੱਤਣ ਦੇਣੀ ਤੇ bjp ਦਾ ਉੱਥੇ ਨੁਕਸਾਨ ਵੀ ਹੋ ਸਕਦਾ। ਕਹਿੰਦੇ ਆ ਕਿ ਪਿਛਲੀ ਇੱਕ ਵਾਰ ਨਾਲੋਂ ਦੇ ਨੇੜੇ ਤੇੜੇ ਸ਼ਾਇਦ ਆ ਜੇ। ਮੈਂ ਕਿਉਂ ਇੰਨੀ ਭੂਮਿਕਾ ਬਣਾ ਰਿਹਾ ਕਿ ਦੇਸ਼ ਦੇ ਅੰਦਰ ਜੋ ਮਾਹੌਲ ਬਣਿਆ ਉਹਦਾ ਅਸਰ ਸਿੱਧਾ ਸਿੱਧਾ ਸੂਬਿਆਂ ਤੇ ਤੇ ਸੀਟਾਂ ਤੇ ਪੈ ਰਿਹਾ। ਪੰਜਾਬ ਦੇ ਹੁਣ ਇਹ ਦੋ ਜ਼ਿਲ੍ਹੇ ਜਿਹੜੇ, ਇੱਕ ਆਪਾਂ ਫਰੀਦਕੋਟ ਦੀ ਗੱਲ ਲਾ ਲਈਏ ਤੇ ਜਾਂ ਲੁਧਿਆਣੇ ਦੀ, ਜਿਹੜਾ ਅਸੀਂ ਇਹ ਥੋੜੀ ਚਰਚਾ ਕਰਨੀ ਚਾਹੁੰਦੇ ਹਾਂ ਲੁਧਿਆਣੇ ਬਾਰੇ, ਇਹ ਬੜਾ ਇੰਟਰਸਟਿੰਗ ਹੈਗਾ। ਲੁਧਿਆਣਾ ਇੱਕ ਇੰਡਸਟਰੀਅਲ ਸਿਟੀ ਹੈਗਾ, ਉਹਦੇ 'ਚ ਕਾਫੀ ਵੱਡੀ ਗਿਣਤੀ 'ਚ ਬਾਹਰੋਂ ਮਜ਼ਦੂਰ ਆ ਕੇ ਜਿਹੜੇ ਉੱਥੇ ਰਹਿ ਰਹੇ ਆ, ਜਿਨ੍ਹਾਂ ਨੂੰ ਆਪਾਂ ਉਹ ਠੀਕ ਭਾਸ਼ਾ ਨਹੀਂ ਹੈ ਵੈਸੇ, ਪ੍ਰਵਾਸੀ ਮਜ਼ਦੂਰ ਤੁਸੀਂ ਕਹਿ ਦਿਓ, ਉਹ ਆ ਕੇ ਰਹਿ ਰਹੇ। ਉਹ ਨਵੇਂ ਨਹੀਂ ਹੈ, ਉਹਨਾਂ ਦੀਆਂ ਦੂਜੀਆਂ ਤੀਜੀਆਂ ਚੌਥੀਆਂ ਪੀੜ੍ਹੀਆਂ ਵੀ ਹੋਣਗੀਆਂ। ਕਈ ਤੇ ਸਰਦਾਰ ਸੱਜੇ ਹੋਏ ਆ, ਪੰਜਾਬੀ ਬੋਲਦੇ ਆ, ਸਕੂਲਾਂ ਪੰਜਾਬੀਆਂ 'ਚ ਜਾਂਦੇ ਆ, ਕੋਈ ਉਹੋ ਜਿਹੀ ਉਹਨਾਂ ਨੂੰ ਨਹੀਂ ਹੈਗੀ। ਉਹ ਇੱਥੇ ਸਾਡੇ ਕਲਚਰ ਸੱਭਿਆਚਾਰ 'ਚ ਮਾਣ ਮਹਿਸੂਸ ਕਰਦੇ ਆ ਇਸ ਤਰੀਕੇ ਦਾ ਸਾਡੇ ਵਰਗਾ ਬਣ ਕੇ ਰਹਿਣ ਲਈ। ਇਹ ਤੇ ਹੁਣ ਸਾਡੀ ਗੱਲ ਆ ਨਾ ਕਿ ਅਸੀਂ ਉਹਨਾਂ ਨੂੰ ਬਾਹਰੀ ਕਹਿਣਾ ਕਿ ਅੰਦਰਲੀ, ਅੰਦਰ ਅੰਦਰੂਨੀ ਕਹਿਣਾ, ਜੋ ਸਾਡੀ ਭਾਸ਼ਾ ਵੀ ਬੋਲਦੇ ਆ, ਸਾਰਾ ਕੁਝ ਕਰਦੇ ਆ। ਪਰ ਉਹ ਇੱਕ ਕਿਉਂਕਿ ਬਹੁਤ ਵੱਡੇ, ਕਿਉਂਕਿ ਲਾਈਵ ਰਿਲੇਸ਼ਨ ਰਹਿੰਦੇ, ਜਿਵੇਂ ਸਾਡੇ ਅਮਰੀਕਨਾਂ ਦੇ ਅਮਰੀਕੀ ਸਿੱਖ ਹੈਗੇ ਆ ਜਾਂ ਅਮਰੀਕੀ ਪੰਜਾਬੀ ਹੈਗੇ ਆ, ਕੈਨੇਡੀਅਨ ਪੰਜਾਬੀ ਆ, ਭਾਵੇਂ ਉੱਥੋਂ ਦੀ ਉਹ ਸਿਟੀਜ਼ਨਸ਼ਿਪ ਵੀ ਲੈ ਲੈਣ, ਫਿਰ ਵੀ ਲਾਈਵ ਰਿਲੇਸ਼ਨ ਤੇ ਆਪਣੇ ਰਿਸ਼ਤੇਦਾਰੀਆਂ ਨਾਲ ਹੋਰ ਰੱਖਦੇ।
ਇੰਝ ਹੀ ਉਹ ਮਜ਼ਦੂਰ ਵੀ ਆਪੋ ਆਪਣੇ, ਖਾਸ ਕਰਕੇ ਯੂਪੀ ਦੇ ਬਹੁਤ ਮਜ਼ਦੂਰ ਹੈਗੇ ਲੁਧਿਆਣੇ 'ਚ, ਮੈਂ ਆਪਣੇ ਅਨੁਭਵ 'ਚੋਂ ਦੱਸ ਰਿਹਾ, ਹਿਮਾਚਲ ਦੇ ਵੀ ਹੈਗੇ, ਕੁਛ ਉੱਤਰਾਖੰਡ ਦੇ ਆ, ਹਿਮਾਚਲ ਦੇ ਇੱਕ ਅਲੱਗ ਕੈਟੇਗਰੀ ਦੇ ਆ, ਉਹ ਅਨਸਕਿਲਡ ਲੇਬਰ ਜਾਂ ਸੈਮੀ ਸਕਿਲਡ ਲੇਬਰ ਯੂਪੀ ਦੇ ਆ, ਬਿਹਾਰ 'ਚ, ਮੱਧ ਪ੍ਰਦੇਸ਼ 'ਚੋਂ ਥੋੜ੍ਹੇ ਬਹੁਤ ਆਉਂਦੇ, ਉਹ ਇੰਡਸਟਰੀ 'ਚ ਵੱਡੇ ਪੱਧਰ ਤੇ ਕੰਮ ਕਰਦੇ। ਉਹ ਜਿਹੜੇ ਜਿਹੜੇ ਸੂਬੇ 'ਚੋਂ ਆਉਂਦੇ ਆ ਤੇ ਉਹ ਫਿਰ ਨਾਲ ਵੋਟਾਂ ਦਾ ਪੈਟਰਨ, ਸੰਸਕਾਰ, ਜਿਸ ਤਰ੍ਹਾਂ ਹੁਣ ਜੇ ਯੂਪੀ 'ਚ ਯੋਗੀ ਆ ਤੇ ਉਹ ਇੱਥੇ ਵੀ ਬੀਨ ਵੱਜ ਜਾਂਦੀ ਹੈ, ਉਹਦਾ ਅਸਰ ਹੁੰਦਾ। ਇਹਨਾਂ ਚੀਜ਼ਾਂ ਦਾ ਅਸਰ ਬਿੱਟੂ ਨੂੰ ਆਪਣੀਆਂ ਵੋਟਾਂ ਲੈਣ ਲਈ, ਉਹ ਜਦੋਂ ਕਾਂਗਰਸ 'ਚ ਸੀ ਉਦੋਂ ਵੀ ਉਹ bjp ਵਾਲੀ ਭਾਸ਼ਾ ਬੋਲਦੇ ਸੀ ਤੇ ਉਹ ਇਹਨਾਂ ਦੀ ਵੋਟ ਲੈ ਜਾਂਦੇ ਸੀ। ਐਤਕੀ ਤੇ ਕਿਉਂਕਿ ਸਿੱਧਾ ਸਿੱਧਾ ਹੀ ਬਿੱਟੂ ਸਾਹਿਬ, ਰਵਨੀਤ ਸਿੰਘ ਬਿੱਟੂ ਜਿਹੜੇ ਦੋ ਵਾਰੀ ਉੱਥੋਂ ਕਾਂਗਰਸ ਦੀ ਟਿਕਟ ਤੇ ਜਿੱਤ ਗਏ, ਐਤਕੀ bjp 'ਚ ਬੈਠ ਗਏ। ਵੀ ਉੱਥੇ ਜਿਹੜਾ ਇੱਕ ਫਾਇਦਾ ਹੋਊਗਾ ਉਹ ਇਹੀ ਵੋਟ ਦਾ ਹੋਊਗਾ ਜਿਹੜਾ ਰਵਨੀਤ ਸਿੰਘ ਬਿੱਟੂ ਨੂੰ ਸ਼ਹਿਰੀ ਹਿੰਦੂ ਰਵਾਇਤੀ ਵੋਟ ਦਾ ਵੀ ਫਾਇਦਾ ਹੋ ਸਕਦਾ ਤੇ ਖਾਸ ਕਰਕੇ ਜਿਹੜੀ ਇਹ ਮਜ਼ਦੂਰਾਂ ਦੀ ਵੋਟ ਆ ਉਹਦਾ ਫਾਇਦਾ ਹੋ ਸਕਦਾ ਹਿੰਦੂ ਵੋਟ। ਰਵਨੀਤ ਬਿੱਟੂ ਨੂੰ ਨੁਕਸਾਨ ਇਹ ਹੋਊਗਾ ਕਿ ਅਚਾਨਕ ਜਿਹੜੇ ਬੰਦੇ ਦੇ ਵਿਰੁੱਧ ਇੰਨਾ ਚਿਰ ਲੋਕ ਲੜਦੇ ਰਹੇ bjp ਵਾਲੇ, ਇਹਨੂੰ ਨਹੀਂ ਛੱਡਣਾ, ਇਹਨੂੰ ਨਹੀਂ ਛੱਡਣਾ, ਹੈ ਨਾ, ਉਹ ਤੁਸੀਂ ਰਾਤੋਂ ਰਾਤ ਹੀ ਉੱਠ ਕੇ ਇਹਨਾਂ ਦੀ ਕਮਲ ਫੜ ਲਏ, ਪੰਜਾ ਛੱਡ ਕੇ, ਹੱਥ ਦੀ ਵਾਲੇ ਚੋਣ ਨਿਸ਼ਾਨ ਛੱਡ ਕੇ, ਤੇ ਉਹ ਕਹਿਣਗੇ ਯਾਰ ਅਸੀਂ ਇੱਥੇ ਘਾਹ ਖੋਤਣ ਆਏ ਹਾਂ, ਇਹ ਬਾਹਰੋਂ ਕਿਉਂ ਆਇਆ, ਇਹ ਸਾਡੀ ਪਾਰਟੀ 'ਚ ਸਾਡੇ ਸਿਰ ਤੇ ਕਿਉਂ ਬਿਠਾਤਾ। ਜਿਹੜੇ ਬੰਦਿਆਂ ਦੇ ਚਾਂਸ ਹੁੰਦੇ ਆ ਉਹ ਕਹਿੰਦੇ ਵੀ ਪਹਿਲਾਂ ਤੇ ਇਹ ਇਹਨੂੰ ਇਹਨੂੰ ਜ਼ੀਰੋ ਕਰੋ, ਇਹ ਜਿਹੜਾ ਇੱਥੇ ਹੀਰੋ ਬਣਨ ਆਇਆ ਇਹਨੂੰ ਜ਼ੀਰੋ ਕਰੋ, ਤਾਂ ਹੀ ਰਸਤਾ ਖੁੱਲੂ। ਜੇ ਫਿਰ ਇੱਥੇ ਵੀ ਜੰਮ ਗਿਆ, ਇੱਕ ਵਾਰੀ ਜਿੱਤ ਗਿਆ ਤੇ ਸਾਡੇ ਰਸਤੇ ਪੱਕੇ ਹੀ ਬੰਦ ਕਰੂਗੇ। ਤੁਹਾਡੇ ਚੰਡੀਗੜ੍ਹ 'ਚ ਵੀ ਇਹੋ ਹੀ ਹੋ ਰਿਹਾ ਕਿ ਉਹ ਤਿਵਾੜੀ, ਮਨੀਸ਼ ਤਿਵਾੜੀ ਆ ਗਿਆ, ਬਾਂਸਲ ਹੁਣੀ ਘਰੇ ਬਹਿ ਗਏ, ਕਿਉਂਕਿ ਉਹ ਸੱਤ ਅੱਠ ਵਾਰੀ ਇੱਥੋਂ ਚੋਣਾਂ ਲੜ ਚੁੱਕੇ, ਲੋਕਾਂ 'ਚ ਕੰਟੈਕਟ ਆ ਨਾ ਆ, ਤਾਂ ਕੋਈ ਕਹਿੰਦੇ ਨਾ ਤੇ ਮੈਨੂੰ ਨਹੀਂ ਜੇ ਮਿਲਿਆ ਤੇ ਮੈਂ ਕੀ ਲੈਣਾ, ਮੈਂ ਨਹੀਂ, ਮਤਲਬ ਠੀਕ ਹੈ ਵਿਰੋਧ ਤਾਂ ਨਹੀਂ ਕਰਨਗੇ, ਨਾਲ ਵੀ ਨਹੀਂ ਚੱਲਦੇ। ਇਹ ਗੱਲ ਉੱਥੇ ਵੀ ਹੋਊਗੀ, ਜਿਹੜੇ ਟਰਨਕੋਟ ਜਿਹਨੂੰ ਹੈ, ਜਿਹਨੂੰ ਕਹਿੰਦੇ ਦਲ ਬਦਲੂ, ਉਹਨਾਂ ਨਾਲ ਇਹ ਇੱਕ ਉਹਨਾਂ ਨੂੰ ਮੁਸੀਬਤ ਸਾਹਮਣੇ ਕਰਨੀ ਪੈ ਰਹੀ ਹੈ, ਉਹ ਸਾਰਿਆਂ ਸਾਰੀ ਜਗ੍ਹਾ ਕਰਨੀ ਪੈਂਦੀ ਹੈ, ਇੱਥੇ ਵੀ ਇਹਨਾਂ ਨੂੰ ਕਰਨੀ ਪੈ ਰਹੀ ਹੈ। ਰਹੀ ਗੱਲ ਰਾਜਾ ਵੜਿੰਗ ਦੀ, ਹੁਣ ਦੇਖਿਆ ਜਾਏ ਉਹ ਹੈ ਤੇ ਆਪਣੀ ਪਾਰਟੀ 'ਚ ਹੀ, ਉਹ ਵੀ ਆ ਬਾਹਰੋਂ ਹੀ ਆਇਆ ਹੈ। ਉਹ ਥੋੜ੍ਹੀ ਬਹੁਤ ਜਿਹੜੇ ਆਪਣੇ ਯੂਨਿਟ ਦੇ ਉੱਥੋਂ ਦੇ ਲੋਕਲ ਲੋਕ ਹੋਣਗੇ ਉਹਨਾਂ ਨੂੰ ਇਸ ਗੱਲ ਦੀ ਜ਼ਰੂਰ ਹੋਊਗੀ, ਕਿਉਂਕਿ ਪ੍ਰਧਾਨ ਆ, ਕਿਉਂਕਿ ਉਹ ਰਵਨੀਤ ਬਿੱਟੂ ਦੇ ਉਸ ਬਿਲਕੁਲ ਇੱਕਦਮ ਖਾਲੀ ਛੱਡਣ ਕਰਕੇ ਇੱਕ ਤਕੜਾ ਚਿਹਰਾ ਕੈਂਡੀਡੇਟ ਉੱਥੋਂ ਚਾਹੁੰਦੇ ਸੀ ਉਹਨਾਂ ਨੇ, ਸ਼ਾਇਦ ਇਸ ਗੱਲ ਨੂੰ ਉਹ ਇੰਨਾ ਉਸ ਨੁਕਸਾਨ ਤੋਂ ਬਚ ਜਾਣ, ਕਿਉਂਕਿ ਉਹ ਹੈ ਤੇ ਆਪਣੀ ਪਾਰਟੀ ਵੱਲੋਂ ਭਾਵੇਂ ਬਾਹਰ ਹੀ ਹੈ ਤੇ ਪ੍ਰਧਾਨ ਵੀ ਹੈ, ਫਿਰ ਪੈਸੇ ਵਾਲਾ ਹੈ, ਉਹ ਸਾਰੀ ਗੱਲ ਕਰ ਕਰਾ ਕੇ ਸ਼ਾਇਦ ਮੈਨੇਜ ਕਿਸੇ ਤਰੀਕੇ ਨਾਲ ਕਰ ਜਾਣ।
ਪਰ ਦੇਖੋ ਤੁਸੀਂ ਅੰਗਲੀਆਂ ਸੰਗਲੀਆਂ ਵੋਟਾਂ 'ਚ ਕਿਹੋ ਜਿਹੀਆਂ ਹੁੰਦੀਆਂ। ਉਹ ਆਸ਼ੂ ਜਿਹੜਾ ਉਹ ਮਿਨਿਸਟਰ ਵੀ ਚੁੱਪ, ਚਲੋ ਕੇਸ ਕੂਸ ਬਣੇ ਉਹ ਤੇ ਗੱਲਾਂ ਲੱਗ ਗਿਆ ਉਹ ਤੇ ਸਾਰਿਆਂ ਤੇ, ਜੇ ਕੇਸ ਨਾ ਬਣੇ ਤੇ ਲੱਗਦਾ ਕਿ ਕੋਈ ਸਾਡੀ ਹੈਸੀਅਤ ਨੂੰ ਅਜੇ ਤੱਕ ਪਛਾਣਿਆ ਹੀ ਨਹੀਂ ਕਿਸੇ ਨੇ, ਤੇ ਲੀਡਰਾਂ ਦਾ ਜੇਲ੍ਹਾਂ 'ਚ ਜਾਣਾ ਆਉਣਾ ਇਹ ਇੱਕ ਲਗਾਤਾਰ ਬਣਿਆ ਰਹਿੰਦਾ। ਪਰ ਤੁਸੀਂ ਮੈਨੂੰ ਨਹੀਂ ਦਿਖਿਆ, ਕਹਿ ਤੇ ਰਹੇ ਆ ਵੀ ਉਹ ਨਾਲ ਚੱਲ ਪਿਆ, ਫਲਾਨੀ ਜਗ੍ਹਾ ਤੁਸੀਂ ਦੇਖੋ, ਫਲਾਨੀ ਵੀਡੀਓ ਦੇਖੋ ਨਾਲ ਹੀ ਆ, ਫਲਾਨੀ ਜਗ੍ਹਾ ਫੋਟੋ ਦੇਖੋ, ਇੰਜ ਆ। ਜਿਵੇਂ ਉਹ ਉੱਥੇ ਸੰਗਰੂਰ ਦੇ ਵਿੱਚ sukhpal khaira ਨਾਲ ਉਹ ਗੋਲਡੀ ਆ ਮੁੰਡਾ, ਪੰਜਾਬ ਯੂਨੀਵਰਸਿਟੀ ਵਾਲਾ ਯੰਗ ਮੁੰਡਾ, ਫਿਰ ਨਾ ਨਾਲ ਉਹਦੇ ਰਹਿ ਕੇ ਕਰਕੇ ਕੋਈ ਨਹੀਂ ਅਸੀਂ ਤੇ ਕਾਂਗਰਸੀ ਆ ਕਾਂਗਰਸੀ ਆ, ਮੁੜ ਕੇ aam aadmi party 'ਚ ਚਲਾ ਗਿਆ। ਤੇ ਇਸ ਤਰੀਕੇ ਨਾਲ ਇਹ ਜਿਹੜਾ ਨਾ ਵਿੱਚੋਂ ਹੀ ਚੁੱਪ ਕਰਕੇ ਕੋਈ ਦੂਜੇ ਪਾਸੇ ਹੋ ਜਾਣਾ ਜਾਂ ਚੁੱਪ ਗੁੰਮ ਸੁੰਮ ਹੋ ਜਾਣਾ, ਨਾਲ ਨਾ ਕਰਨਾ, ਵੋਟ ਕੱਟਣ ਦੀ ਕੋਸ਼ਿਸ਼ ਕਰਨੀ, ਇਹ ਕੰਮਾਂ ਇਸ ਕਿਸਮ ਦਾ ਥੋੜਾ, ਕਿਉਂਕਿ ਉਹ ਯਾਰ ਬਹੁਤ ਸੀਗੇ, ਉਹ ਚਲਾ ਗਿਆ, ਹੁਣ ਇਹਨੂੰ ਲਿਜਾਣਾ ਚਾਹੁੰਦਾ ਹੋਣਾ, ਇਹਨੂੰ ਲੱਗਦਾ ਹੋਣਾ ਕਿ ਨਹੀਂ ਮੇਰਾ ਤੇ ਇੱਥੇ ਟਿਕਾਣਾ। ਉਹੋ ਜਿਹੀਆਂ ਸਾਰੀਆਂ ਪਾਰਟੀਆਂ 'ਚ ਆਉਂਦੀ ਹੈ ਜਦੋਂ ਤੁਸੀਂ ਵਿੱਚੋਂ ਪ੍ਰੋਪਰ ਲੋਕਾਂ ਦਾ ਕੰਸੈਂਟ, ਜ਼ਿਲ੍ਹੇ ਕਮੇਟੀ ਦਾ ਕੰਸੈਂਟ ਲੈ ਕੇ ਚੀਜ਼ਾਂ ਨਹੀਂ ਕਰਦੇ, ਔਰ ਪਾਰਟੀਆਂ ਕਰਦੀਆਂ ਨਹੀਂ। ਪਾਰਟੀਆਂ ਦੇਖਦੀਆਂ ਕਿ ਘੋੜਾ ਲੱਭੋ ਤਕੜਾ ਜਿਹਦੇ ਤੇ ਬੈਟ ਤਕੜੀ ਲਾਈ ਜਾ ਸਕਦੇ ਆ, ਬਾਕੀ ਉਹ ਆਪੇ ਕੰਮ ਖਿੱਚੀ ਜਾਊਗਾ, ਭਾਵੇਂ ਵਿਰੋਧ ਆ, ਭਾਵੇਂ ਰੋਸ਼ ਆ, ਭਾਵੇਂ ਅੰਦਰੂਨੀ ਆ, ਭਾਵੇਂ ਬਾਹਰੀ ਆ, ਇਹ ਬਾਕੀ ਉਹਦੀ ਜ਼ਿੰਮੇਵਾਰੀ, ਉਹ ਕਹਿ ਕੇ ਵੀ ਆਉਂਦਾ ਬਾਕੀ ਮੇਰੀ ਜ਼ਿੰਮੇਵਾਰੀ ਛੱਡ ਦਿਓ ਮੈਂ ਆਪੇ ਸਾਂਭ ਲੂ। ਇਸ ਕਿਸਮ ਦਾ ਇੱਕ ਕਲਚਰ ਬਣ ਚੁੱਕਾ। ਅਗਲਾ ਜਿਹੜਾ ਕੈਂਡੀਡੇਟ ਇੱਥੇ ਹੈਗੇ ਆ ਪੱਪੀ ਪਰਾਸ਼ਰ।
ਹਾਂ, aam aadmi party ਤੇ ਅਕਾਲੀ ਦਲ ਦੇ ਕੈਂਡੀਡੇਟ ਦੀ ਗੱਲ ਕਰਿਓ, ਤੇ ਨਾਲ ਜਿਹੜਾ ਉਹ ਕਮਲਜੀਤ ਸਿੰਘ ਬਰਾੜ ਜਿਹੜਾ ਆਜ਼ਾਦ ਚੁਣੌਤੀ ਦੇ ਰਿਹਾ, ਸਿਮਰਜੀਤ ਸਿੰਘ ਬੈਂਸ ਨੇ ਜਿਹੜੀ ਆਡੀਓ ਵਾਇਰਲ ਕੀਤੀ ਸੀ, ਉਹਦਾ ਵੀ ਬੜਾ ਰੌਲਾ ਇਸ ਸੀਟ ਤੇ ਪੈ ਰਿਹਾ।
ਨਹੀਂ ਨਹੀਂ ਬਿਲਕੁਲ, ਦੇਖੋ ਆਜ਼ਾਦ ਦਾ ਤੇ ਜ਼ਰੂਰ ਆਪੋ ਜਿੰਨੀਆਂ ਵੋਟਾਂ ਕੁਛ ਹੁੰਦੀਆਂ ਆ ਕਮਲਜੀਤ ਸਿੰਘ ਬਰਾੜ ਹੁਣੀ ਲੈ ਜਾਣਗੇ ਜਾਂ ਕਿੱਦਾਂ, ਹੈਨਾ। ਉਹ ਇਹ ਵੱਡੀ ਜਦੋਂ ਖੇਲ ਚੱਲਦੀ ਆ ਨੌਵਾਂ ਹਲਕਿਆਂ ਦੀ ਚੱਲਣੀ, ਹੁਣ ਨੌ ਹਲਕਿਆਂ ਦਾ ਦੇਖ ਲਓ, ਜੇ ਪੱਪੀ ਪਰਾਸ਼ਰ ਦੀ ਗੱਲ ਕਰੋ ਤੇ ਉਹਨਾਂ ਨੂੰ ਸੁਖਵਿੰਦਰ ਇੱਕ ਫਾਇਦਾ ਤੇ ਇੱਕ ਨੁਕਸਾਨ ਹੈ।
aam aadmi party ਵੱਲੋਂ।
ਫਾਇਦਾ ਇਹ ਆ ਵੀ ਉਹ ਸਿਟਿੰਗ ਐਮ ਐਲ ਏ ਹੈਗੇ ਆ ਉੱਥੋਂ ਹੀ ਆ, ਫਿਰ ਸ਼ਹਿਰੀ ਵੋਟ ਉੱਥੇ ਮੇਰਾ ਖਿਆਲ ਪੰਜ ਹਲਕੇ ਆ ਲੁਧਿਆਣਾ ਸੈਂਟਰਲ ਤੇ ਕਰਕੇ, ਤੇ ਪੰਜ ਸ਼ਹਿਰੀ ਆ, ਚਾਰ ਬਾਹਰੀ ਆ, ਨੌ ਹਲਕੇ ਆ, ਨੌਵਾਂ ਚੋਂ ਅੱਠ ਆਪ ਜਿੱਤੀ ਹੋਈ ਹੈ ਤੇ ਇੱਕ ਜਿਹੜੀ ਹੈ ਉਹਦੇ ਚ ਸ਼੍ਰੋਮਣੀ ਅਕਾਲੀ ਦਲ ਅਯਾਲੀ ਹੁਣਾਂ ਨੇ ਜਿੱਤੀ ਸੀਗੀ, ਤੁਹਾਨੂੰ ਯਾਦ ਹੋਣਾ।
ਹਾਂਜੀ,
ਅਹ ਹਾਂਜੀ, ਇਹ ਨੌ ਮਤਲਬ ਜਿਹੜੀ ਪਿਛਲੀ ਵਾਰੀ ਦੋ ਹਜ਼ਾਰ ਬਾਈ ਚ ਸੂਬੇ ਦੀਆਂ ਚੋਣਾਂ ਚ ਹਨੇਰੀ ਆਈ, ਉਹਦੇ ਚ ਤਾਂ ਬਹੁਤ ਵੱਡੇ ਵੱਡੇ ਦਰਖਤ ਪੱਟੇ ਗਏ, ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਅਹ sukhbir badal, ਫਿਰ ਮਜੀਠੀਆ, navjot sidhu, ਉਹ ਹਨੇਰੀ ਆਈ, ਲੋਕਾਂ ਨੇ ਲਿਆਂਦੀ।
ਉਸ ਹਨੇਰੀ ਦਾ ਉਦੋਂ ਤੇ ਬਹੁਤ ਫਾਇਦਾ ਹੋਇਆ, ਚੰਗਾ ਵੀ ਲੱਗਾ, ਭੰਗੜੇ ਵੀ ਪਏ, ਚੀਫ ਮਿਨਿਸਟਰ ਬਣ ਗਏ, ਸਾਰੇ ਹੋ ਗਏ। ਗਾਂਹ ਫਿਰ ਲੋਕਾਂ ਦੀਆਂ ਉਮੀਦਾਂ ਵੀ ਉੱਡੀਆਂ ਹੀ ਸੀ। ਹੁਣ ਉਹ ਜਿਹੜੇ ਅੱਠ ਆ, ਉਹ ਜਿੱਥੇ ਜਿੱਥੇ ਲੋਕਾਂ ਅੱਠ ਗੁਣਾ ਮੁਸੀਬਤ ਵੀ ਹੈਗੀ ਆ, ਮਤਲਬ ਅੱਠਾਂ ਦਾ ਜੇ ਫਾਇਦਾ ਹੈਗਾ, ਅੱਠ ਘੋੜੇ ਬੰਨੇ ਆ ਜਿਹ 'ਚ ਇੱਕ ਪੱਪੀ ਪ੍ਰਾਸ਼ਰ ਵੀ ਹੈ ਭੱਜਣ ਲਈ, ਤੇ ਜਾਣੀ ਉਹਨਾਂ ਦੀ ਤਾਕਤ ਬਹੁਤ ਆ। ਪਰ ਜੇ ਅੱਠਾਂ ਨੂੰ ਜੇ ਅੱਠਾਂ ਦੇ ਪੈਰ ਨਾ ਚੱਲਣ ਤੇ ਉਹਨਾਂ ਨੂੰ ਖਿੱਚਣਾ ਬੜਾ ਪੱਪੀ ਪ੍ਰਾਸ਼ਰ ਲਈ ਔਖਾ, ਕਿਉਂਕਿ ਅੱਠਾਂ ਦੀਆਂ ਜਵਾਬਦੇਹੀਆਂ ਵੀ ਤੇ ਉਨੀਆਂ ਹੀ ਆ ਨਾ, ਅੱਠ ਗੁਣਾ ਹੈ। ਜੇ ਦੋ ਚਾਰ ਦੀਆਂ ਹੁੰਦੀਆਂ ਤੇ ਬਾਕੀ ਦਿਆਂ ਨੂੰ ਕਹਿੰਦੇ ਉਹ ਦੇਖੋ ਸਾਨੂੰ ਤੁਸੀਂ ਕਿਹੜੀ ਵੋਟ ਪਾਈ ਸੀ। ਜੇ ਹੁਣ ਅੱਠਾਂ ਜਗ੍ਹਾ ਤੇ ਉਹਨਾਂ ਨੇ ਇਕੱਲੇ ਇਕੱਲੇ ਨੂੰ ਜਵਾਬ ਦੇਣਾ ਤੇ ਨੈਗੇਟਿਵਿਟੀ ਆਉਣੀ ਆ। ਧਰਾਤਲ ਦੇ ਉੱਤੇ ਉੱਪਰੋਂ ਜੋ ਮਰਜ਼ੀ bhagwant mann ਚੁਟਕਲੇ ਛੱਡੇ, ਕਿੱਕਲੀਆਂ ਪਾਵੇ, ਗਿੱਧੇ ਪਾਵੇ, ਉਹ ਥੱਲੇ ਇਹ ਆ ਕਿ ਯਾਰ ਕਰਦੇ ਕੁਛ ਨਹੀਂ, ਉਹੋ ਹੀ ਕੰਮ ਚੱਲ ਰਿਹਾ ਜੋ ਪਹਿਲਾਂ ਚੱਲਦਾ ਸੀ। ਇਹ ਇੱਕ ਹਵਾ ਚੱਲੀ ਹੋਈ ਹੈ। ਔਰ ਦੂਸਰਾ ਨਸ਼ਿਆਂ ਦਾ ਪ੍ਰਕੋਪ ਤੇ ਬੇਰੁਜ਼ਗਾਰੀ, ਤੇ ਜਿਹੜਾ ਬਾਕੀ ਇਨਫਰਾਸਟ੍ਰਕਚਰ ਦਾ ਉਹ ਤੇ ਗੱਲਾਂ ਹੈ, ਕਿਤੇ ਵੀ ਕਿਸੇ ਨੂੰ ਕੋਈ ਬਹੁਤੀ ਰਾਹਤ ਹੈ ਨਹੀਂ। ਇਹ ਕਾਗਜ਼ਾਂ 'ਚ ਜਾਂ ਜਿਹੜੀਆਂ ਮਸ਼ਹੂਰੀਆਂ ਟੀਵੀ ਤੇ ਉਹ ਬਥੇਰਾ ਲੱਗਦਾ, ਬਹੁਤ ਹੋ ਗਿਆ, ਚਕਾਚੌਂਧ ਤੇ ਰੰਗਲਾ ਹੋ ਗਿਆ। ਧਰਾਤਲ ਤੇ ਲੋਕੀ ਲੋਕਾਂ ਨੂੰ ਰਾਹਤ ਉਹ ਪੱਧਰ ਤੇ ਨਹੀਂ ਜਿੰਨੀ ਉਹਨਾਂ ਦੀ ਉਮੀਦਾਂ ਸੀਗੀਆਂ। ਇਸ ਲਈ ਉਹ ਪੱਪੀ ਪ੍ਰੈਸ਼ਰ ਉਹਨਾਂ ਨੂੰ ਇਸ ਗੱਲ ਦਾ ਇੱਕ ਕਿਸਮ ਦਾ ਚੁਣੌਤੀ ਵੀ ਹੈਗੀ ਆ, ਜਿੱਥੇ ਸਹੂਲੀਅਤ ਹੈਗੀ ਆ। ਸਹੂਲੀਅਤ ਇਹ ਹੁੰਦੀ ਆ ਕਿ ਚਲੋ ਅੱਠ ਐਮ ਐਲ ਏ ਆ, ਥੋੜਾ ਥੋੜਾ ਵੀ ਫੰਡ ਦੇਣਗੇ ਤੇ ਕਾਫੀ ਉਹ ਸਹੂਲੀਅਤ ਹੋ ਜਾਂਦੀ ਹੈ। ਫੰਡ ਤੇ ਫਿਰ ਕੋਟੇ ਲੱਗਦੇ ਹੀ ਆ, ਤੇ ਉਹ ਵੀ ਇੱਕ ਜ਼ਰੂਰੀ ਹੈ ਲੋਕਾਂ ਨੂੰ। ਜੇ ਤੁਸੀਂ ਕੋਈ ਪੈਸਾ ਹੀ ਨਹੀਂ ਆ ਤੇ ਪੱਲੇ ਨਹੀਂ ਧੇਲਾ ਤੇ ਕਰਦਾ ਫਿਰ ਇਹ ਮੇਲਾ ਮੇਲਾ ਫਿਰ ਕੀ ਮੇਲਾ ਕਰਨਾ। ਰਹੀ ਗੱਲ ਹੁਣ ਕਾਂਗਰਸ ਦੀ, ਇਹਦੀ ਅਕਾਲੀ ਦਲ ਦੀ, ਸੁਖਵਿੰਦਰ, ਅਕਾਲੀ ਦਲ ਦਾ ਇਹ ਕਿਸਮ ਦਾ ਉੱਥੇ ਕਾਫੀ ਗੜ੍ਹ ਰਿਹਾ ਹੋਇਆ, ਚੰਗੀਆਂ ਉਹਨਾਂ ਦੀ ਪਰਫਾਰਮੈਂਸ ਰਹੀ ਹੋਈ ਹੈ। ਜੇ ਤੁਸੀਂ ਹੁਣ ਦੋ ਹਜ਼ਾਰ ਚੌਦਾਂ ਦੀ ਚੋਣ ਲਾਓ, ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਖੁਦ ਨਾਲ ਸੀਗਾ ਉਦੋਂ aam aadmi party ਦੇ, ਤੇ ਸਾਲ ਖੰਡ ਮਤਲਬ ਲਾਇਆ ਸੀ ਵੀ ਪਤਾ ਨਹੀਂ ਇੱਥੇ bhagwant mann ਹੁਣੀ ਰਲ ਕੇ, ਧਰਮਵੀਰ ਗਾਂਧੀ, ਅਸੀਂ ਸਾਰੇ ਇਕੱਠੇ, ਜੋਗਿੰਦਰ ਯਾਦਵ, ਪ੍ਰਸ਼ਾਂਤ ਭੂਸ਼ਣ, ਬੜੇ ਬੜੇ ਹੋਰ ਬੰਦੇ ਕਾਫੀ ਸੀ, ਮੇਧਾ ਪਾਟਕਰ ਵੀ ਇੱਕ ਵਾਰੀ ਨਾਲ ਸੀ, ਹੋਰ ਕਈ ਬਹੁਤ ਬੰਦੇ ਸੀ। ਵੀ ਇਹ ਸਾਰੇ ਅਸੀਂ ਦੇਸ਼ ਦੇ ਵਿੱਚ ਕੋਈ ਅਲੱਗ ਕਿਸਮ ਦੀ ਮਿਡਲ ਕਲਾਸ ਦੀ ਕੋਈ ਪਾਰਟੀ ਆਊਗੀ ਜਿਹੜੀ ਅਸਲ ਮਾਨਿਆਂ 'ਚ ਡੈਮੋਕ੍ਰੇਸੀ 'ਚ ਜਿਹੜਾ ਨੁਕਸ ਪੈ ਗਿਆ ਉਸ ਦੇ ਰਿਪੇਅਰ ਕਰੂਗੀ ਜਾਂ ਨਵੇਂ ਨਟ ਬੋਲਟ ਲਾ ਦੂਗੀ। ਉਹ ਹੋਇਆ ਤੇ ਕੁਛ ਨਹੀਂ, ਸਾਨੂੰ ਤੇ ਛੇਤੀ ਪਤਾ ਲੱਗ ਗਿਆ ਵੀ ਨਹੀਂ ਇਹ ਲਫਾਜ਼ੀ ਆ, ਗੱਲਾਂ ਆ ਧਰਾਤਲ ਤੇ ਜੇ ਜੋ ਸੱਤਾ ਦਾ ਲੌਜਿਕ ਜਾਂ ਤਰਕ ਦੇ ਨਾਲ ਬਾਕੀ ਦੇ ਰਾਜ ਕਰਦੇ ਆ, ਪਾਰਟੀਆਂ 'ਚ ਸੱਤਾ ਚ ਆਉਂਦੇ ਆ, ਉਹੋ ਹੀ ਇਹਨਾਂ ਦਾ ਸਗੋਂ ਦੋ ਰਤੀਆਂ ਜ਼ਿਆਦਾ ਹੀ ਆ। ਇਹ ਸਾਨੂੰ ਅਹਿਸਾਸ ਬੜਾ ਕਲੀਅਰਲੀ ਹੋ ਗਿਆ ਸੀ। ਪਰ ਉਹ ਜਿਹੜੀਆਂ ਚੌਦਾਂ ਦੀਆਂ ਚੋਣਾਂ ਦੇਖੋ ਤੁਸੀਂ ਕਿ ਫੂਲਕਾ ਸਾਹਿਬ ਇੱਥੋਂ ਐਚ ਐਸ ਫੂਲਕਾ ਜਿਹੜੇ ਸੀਨੀਅਰ ਵਕੀਲ ਆ, ਜਿਹੜੇ ਸਿੱਖਾਂ ਦੇ ਚੁਰਾਸੀ ਵਾਲੇ ਕੇਸ ਕਾਫੀ ਲੜਦੇ ਆ delhi 'ਚ, ਫਿਰ ਉਹ ਐਲ ਓ ਪੀ ਵੀ ਰਹੇ, ਜਿੱਤੇ ਵੀ ਅਸੈਂਬਲੀ 'ਚ ਵੀ ਗਏ, ਫਿਰ ਰਿਜ਼ਾਈਨ ਵੀ ਕਰਤਾ ਦਾਖੇ ਤੋਂ, ਫਿਰ ਬਹੁਤਾ ਚਿਰ ਰਹੇ ਨਹੀਂ। ਉਹਨਾਂ ਨੂੰ ਚੰਗਾ ਨਹੀਂ, ਪੋਲਿਟਿਕਸ ਉਹਨਾਂ ਨੂੰ ਥੋੜ੍ਹੀ ਜਿਹੀ ਠੀਕ ਨਹੀਂ ਲੱਗੀ, ਛੱਡ ਗਏ ਵਿੱਚੋਂ। ਇਸ ਲਈ ਸੁਖਵਿੰਦਰ ਉਦੋਂ ਉਹਨਾਂ ਨੇ ਜਿੱਤਦੇ ਜਿੱਤਦੇ ਹਾਰ ਗਏ ਸੀਗੇ ਤੇ ਇਹਨਾਂ ਦਾ ਉਦੋਂ ਬਿੱਟੂ ਫੇਰ ਜਿੱਤ ਗਿਆ ਸੀਗਾ, ਰਵਨੀਤ ਸਿੰਘ ਬਿੱਟੂ, ਭਾਵੇਂ ਕਿ ਬਹੁਤਾ ਮਾਰਜਨ ਨਹੀਂ ਸੀਗਾ ਪਰ ਜਿੱਤ ਗਿਆ ਸੀਗਾ। ਤੇ ਸ਼੍ਰੋਮਣੀ ਅਕਾਲੀ ਦਲ ਉਦੋਂ ਤੀਜੇ ਨੰਬਰ ਤੇ ਸੀਗਾ, ਨਾ ਦੂਜੇ ਨੰਬਰ ਤੇ ਸੀ। ਤੇ ਇਹ ਸੌਰੀ ਹਾਂ ਤੀਜੇ ਨੰਬਰ ਤੇ, ਮਤਲਬ ਜਿਹੜਾ ਰਵਨੀਤ ਸਿੰਘ ਬਿੱਟੂ ਪਹਿਲੇ ਨੰਬਰ ਤੇ ਤੇ ਇਹ ਦੂਜੇ ਨੰਬਰ ਤੇ ਸੀ, ਸ਼੍ਰੋਮਣੀ ਅਕਾਲੀ ਦਲ ਕੁਦਰਤੀ ਉਹ ਤੀਜੇ ਨੰਬਰ ਤੇ ਸੀਗੇ। ਇਸੇ ਤਰੀਕੇ ਨਾਲ ਜਦੋਂ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਆਉਂਦੀ ਆ ਤੇ ਰਵਨੀਤ ਸਿੰਘ ਬਿੱਟੂ ਫਿਰ ਜਿੱਤ ਜਾਂਦੇ ਆ। ਇਹ ਜੇ ਇਸ ਪਿਛੋਕੜ ਦੇ ਵਿੱਚ ਲਓ ਤੇ ਉਦੋਂ ਜਿਹੜੇ ਬੰਦੇ ਖੜੇ ਹੋਏ, ਉਦੋਂ ਤੱਕ aam aadmi party ਦਾ ਇੱਥੇ ਬਹੁਤ ਹੀ ਥੋੜੀਆਂ ਵੋਟਾਂ ਸਾਰੇ ਪੰਜਾਬ 'ਚ ਹੀ, ਉੱਥੇ ਫਰੀਦਕੋਟ 'ਚ ਜ਼ਰੂਰ ਇਹਨਾਂ ਨੂੰ ਵੋਟਾਂ ਥੋੜੀਆਂ ਸਾਧੂ ਸਿੰਘ ਉਹਨਾਂ ਨੂੰ ਪੈ ਗਈਆਂ ਸੀ, ਬਾਕੀ ਬਹੁਤੀ ਜਗ੍ਹਾ ਵੋਟਾਂ ਉੱਨੀ ਦੇ ਵਿੱਚ aam aadmi party ਨੂੰ ਜਨਰਲ ਇਲੈਕਸ਼ਨ 'ਚ ਬਹੁਤ ਘੱਟ ਪਈਆਂ ਸੀ। ਤੇ ਇੱਥੇ ਉਦੋਂ ਸ਼੍ਰੋਮਣੀ ਅਕਾਲੀ ਦਲ ਮੁਕਾਬਲੇ ਤੇ ਵੱਡੀ ਪਾਰਟੀ ਸੀ। ਮੈਂ ਕਹਿਣਾ ਇਹ ਚਾਹੁੰਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਵੱਡੀ ਧਿਰ, ਭਾਵੇਂ ਉਹ ਲੋਕ ਸਭਾ ਦੀਆਂ ਚੋਣਾਂ ਹੋਣ ਤੇ ਭਾਵੇਂ ਉਹ ਪੰਜਾਬ ਦੀਆਂ ਚੋਣਾਂ ਹੋਣ, ਇਸ ਏਰੀਏ 'ਚ ਰਹੀ ਹੈ। ਹੁਣ ਉਹ ਕਿਵੇਂ ਕਰਦੇ ਆ ਇਹ ਗੱਲ ਦੇਖਣ ਵਾਲੀ ਹੋਣੀ ਆ। ਐਤਕੀ ਉਹਨਾਂ ਦਾ ਕੈਂਡੀਡੇਟ ਰਣਜੀਤ ਸਿੰਘ ਢਿੱਲੋਂ ਹੈਗੇ ਆ, ਬਹੁਤ ਸੁਣੇ ਤੇ ਬਹੁਤ ਚਰਚਿਤ ਤੇ ਜਿਵੇਂ ਵੱਡੇ ਚਿਹਰੇ ਤੇ ਨਹੀਂ ਦਿਖਦੇ, ਪਰ ਫਿਰ ਵੀ ਕਿਉਂਕਿ ਲੋਕਲ ਪੋਲਿਟਿਕਸ ਦੇ ਵਿੱਚ ਉਹਨਾਂ ਦੀ ਰੂਟ ਹੈਗੀ ਆ, ਕਿਉਂਕਿ ਕਾਡਰ ਹੈਗਾ ਆ, ਕਿ ਇੱਥੇ ਜਿਸ ਤਰ੍ਹਾਂ ਆਪਾਂ ਬਾਕੀ ਦੀ ਗੱਲ ਕਰਦੇ ਆ ਤਾਂ ਉਹ ਇਹਨਾਂ ਦੀ ਵੀ ਗੱਲ ਇਹੋ ਹੀ ਕਰ ਲਓ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਥੇ ਇੱਕ ਬਹੁਤ ਵੱਡਾ ਫਾਇਦਾ ਆ ਉਹ ਇਹ ਕਿ ਉਹਨਾਂ ਨੇ ਆਜ਼ਾਦ ਹੋ ਕੇ bjp ਦੇ ਜੂਲੇ ਨੂੰ ਪਰਾਂ ਸੁੱਟ ਦਿੱਤਾ ਤੇ ਆਪਣੇ ਤੌਰ ਤੇ ਇੱਕ ਜਿਸ ਤਰ੍ਹਾਂ ਪੰਥਕ ਅਪੀਲ ਆ ਕਿ ਇੱਕ ਰੀਜਨਲ ਪਾਰਟੀ ਦੀ ਪੰਥਕ ਅਪੀਲ ਆ ਕਿ ਕੇਂਦਰੀ ਸ਼ਕਤੀਆਂ ਸਾਨੂੰ ਲੁੱਟਦੀਆਂ ਤੇ ਅਸੀਂ ਆਪਣੇ ਘਰ ਨੂੰ, ਆਪਣੀ ਪੰਥਕ ਪਾਰਟੀ ਨੂੰ ਦੁਬਾਰਾ ਮਜ਼ਬੂਤ ਕਰਨਾ, ਉਸ ਅਪੀਲ ਦੀ ਚੰਗੀ ਖਾਸੀ ਲੋਕਾਂ ਦੇ ਵਿੱਚ ਇੱਕ ਅਸਰ ਜਾ ਰਿਹਾ। ਤੁਸੀਂ ਦੇਖੋਗੇ ਕਿ ਉਹਨਾਂ ਦੀ ਜਿਹੜੀ ਵੋਟ ਪਰਸੈਂਟੇਜ ਦੇ ਵਿੱਚ ਟਰਾਂਸਲੇਟ ਹੋਊਗਾ। ਪਰ ਇਹਨਾਂ ਨੂੰ ਨੁਕਸਾਨ ਇਹ ਆ ਕਿ ਜਿਹੜੀ ਹਿੰਦੂ ਵੋਟ ਸ਼ਹਿਰੀ ਪੈ ਜਾਂਦੀ ਸੀ, ਜਿਹਦੇ ਕਰਕੇ ਇਹਨਾਂ ਦੇ ਕੈਂਡੀਡੇਟ ਪਹਿਲਾਂ ਜਿੱਤ ਜਾਂਦੇ ਸੀ। ਤੁਸੀਂ ਤੁਹਾਨੂੰ ਯਾਦ ਆ ਕਿ ਤੁਸੀਂ ਉਹ ਢਿੱਲੋਂ ਸਾਹਿਬ, ਸਰਜੀਤ ਸਿੰਘ ਢਿੱਲੋਂ ਇੱਥੋਂ ਰਹੇ ਆ, ਉਹ ਇਸੇ ਕਰਕੇ ਨਾ ਕਿ ਜਿਹੜੀ ਦੂਜੀ ਵੋਟ ਵੀ ਨਾਲ ਜਮ੍ਹਾਂ ਹੋ ਜਾਂਦੀ ਸੀ, ਕਿਤੇ ਇਹ ਪਵਾ ਦਿੰਦੇ ਸੀ ਰੂਰਲ ਵੋਟ, ਕਿਤੇ ਉਹ ਅਰਬਨ ਵੋਟ ਪਾ ਕੇ ਤੇ ਉਹ ਕੰਮ ਚੱਲਦਾ ਸੀ। ਇਸ ਲਈ ਐਤਕੀ ਜਿਹੜੇ ਇਹ ਨੌ ਮਾਸ ਦਾ ਰਿਸ਼ਤਾ ਟੁੱਟਿਆ, ਉਹ 'ਚ ਅਕਾਲੀ ਦਲ ਨੂੰ ਜਿਸ ਤਰ੍ਹਾਂ ਹੁੰਦਾ ਨਾ ਪੱਤਝੜ ਤੋਂ ਬਾਅਦ ਨਵੇਂ ਨਵੇਂ ਪੱਤੇ ਜੇ ਆਉਣ ਲੱਗ ਜਾਂਦੇ ਆ, ਇਹ ਮੋੜਾ ਤੇ ਪੈ ਗਿਆ। ਪੱਤਝੜ ਜਿਹੜੀ ਹੋਈ ਹੋਈ ਸੀ, ਅਕਾਲੀ ਦਲ ਡੁੱਬਦਾ ਜਾਂਦਾ ਸੀ, ਉਹਨੂੰ ਪੱਤੇ ਜੇ ਤੇ ਨਿਕਲਣੇ ਸ਼ੁਰੂ ਹੋ ਗਏ ਆ।
ਉਹ ਗਾਂਹ ਜਿਹੜਾ ਭਰਪੂਰ ਉਹਨੂੰ ਫਲ ਲੱਗਣੇ, ਫੁੱਲ ਲੱਗਣੇ, ਉਹ ਤੇ ਟਾਈਮ ਲੱਗੂਗਾ। ਪਰ ਇਸ ਇਹਨਾਂ ਦਾ ਨੈਟ ਗੇਨ ਇੰਨਾ ਹੋਊਗਾ। ਜੇ ਕਹੋ ਕਿ ਕੋਈ ਜਿੱਤਣ ਦਾ, ਜਿੱਤਣ ਤੇ ਜਿਤਾਉਣ ਦਾ, ਮੈਂ ਫਿਰ ਇੱਕ ਵਾਰੀ ਕਹਿ ਦਿੰਦਾ ਆ ਬੜਾ ਕਿ ਉਹ ਐਂਟੀ ਮੋਦੀ ਜਦੋਂ ਦੇਖਦੇ ਆ ਤੇ ਦੋ ਹੀ ਧਿਰਾਂ 'ਚ ਜ਼ਿਆਦਾ ਦੇਖ ਰਹੇ ਆ। ਕਿਤੇ ਨਾ ਕਿਤੇ ਕੋਈ ਇੰਡੀਵਿਜੂਅਲ ਕੈਂਡੀਡੇਟ ਆਪਾਂ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਲਾ ਲਓ ਜਾਂ ਹੋਰ ਜਗ੍ਹਾ ਵੀ ਲਾ ਲਓ, ਉਹ ਕਿਸੇ ਵੀ ਪਾਰਟੀ ਦਾ ਭਾਵੇਂ ਇੰਡੀਪੈਂਡੈਂਟ ਵੀ ਹੋਵੇ ਜਿੱਤਦੇ ਆ ਤੇ ਜਿੱਤ ਵੀ ਸਕਦੇ ਜਿਨ੍ਹਾਂ ਦਾ ਚੰਗੀ ਛਵੀ ਹੋਏ। ਪਰ ਇੱਥੇ ਦੋਹਾਂ ਹੀ ਕੈਂਡੀਡੇਟਾਂ ਦਾ ਪ੍ਰਾਸ਼ਰ, ਪੱਪੀ ਪ੍ਰਾਸ਼ਰ ਤੇ ਇਹਦਾ ਰਾਜਾ ਵੜਿੰਗ ਦਾ ਆਪਸ ਵਿੱਚ ਜ਼ਿਆਦਾ ਹੋਊਗਾ, ਕਿਉਂਕਿ ਬਿੱਟੂ ਇੰਨੀਆਂ ਵੋਟਾਂ ਬਿਲਕੁਲ ਨਹੀਂ ਲਿਜਾ ਸਕਦਾ, ਉਹ ਵੋਟ ਤੋੜ ਤੇ ਸਕਦਾ ਆ। ਹੁਣ ਹੋਊਗਾ ਕਿ ਮੇਰੀ ਪਰਸਨਲ ਫੀਲਿੰਗ ਇਹ ਆ ਕਿ ਜਿਸ ਕਿਸਮ ਨਾਲ bains brother ਦੇ ਵਿੱਚੋਂ, ਹਾਲਾਂਕਿ ਚਲੋ ਉਹਨਾਂ ਦੀ ਆਪਣੀ ਕੰਟਰੋਵਰਸੀ ਰਹੀ, ਉਹ ਐਲ ਆਈ ਪੀ ਲਿਪ ਦੇ ਵਿੱਚ ਰਹਿ ਕੇ ਮੈਨੂੰ ਲੱਗਦਾ ਦੋ ਹਜ਼ਾਰ ਉੱਨੀ ਚ ਉਹ ਨੰਬਰ ਦੋ ਦੀ ਪਾਰਟੀ ਰਹਿ ਗਏ ਸੀਗੇ, ਉਹ ਆਪ ਲੜੇ ਸੀਗੇ ਤੇ ਕਾਫੀ ਵੋਟਾਂ ਲੈ ਗਏ ਸੀਗੇ ਬਿੱਟੂ ਦੇ ਮੁਕਾਬਲੇ। ਇਸ ਕਰਕੇ ਜੇ ਉਹਨਾਂ ਦਾ ਵੋਟਾਂ ਦਾ ਅੱਜ ਦੇਖਿਆ ਜਾਏ ਤਾਂ ਉਹ ਵੋਟਾਂ ਉਨੀਆਂ ਨਾ ਵੀ ਹੋਣ ਤੇ ਉਹਨਾਂ ਦੇ ਪ੍ਰਭਾਵ ਦੀਆਂ ਡੇਢ ਦੋ ਲੱਖ ਜੇ ਚਾਰ ਲੱਖ ਵੋਟਾਂ ਪਈਆਂ ਸੀ ਸ਼ਾਇਦ, ਤੇ ਜੇ ਇੰਨੀਆਂ ਨਾ ਵੀ ਪੈਣ ਤੇ ਦੋ ਇੰਨੀਆਂ ਕੁ ਵੋਟਾਂ ਪੈ ਕੇ ਤੇ ਰਾਜਾ ਵੜਿੰਗ ਨੂੰ ਉਹਦਾ ਵਿੱਚ ਉੱਥੇ ਆ ਜਾਣਾ, ਜਿੱਥੇ ਕਿ ਇੱਕ ਚਲੋ ਕੰਟਰੋਵਰਸੀਜ਼ ਵੀ ਹੁੰਦੀਆਂ ਵੀ ਇਸ ਤਰ੍ਹਾਂ ਦਾ ਤੁਸੀਂ ਬੰਦੇ ਕਿਉਂ ਲੈਣ ਦੇ। ਦੂਜਾ ਹੈ ਕਿ ਜਿਹੜਾ ਨਿੱਜੀ ਪ੍ਰਭਾਵ ਉਹਨਾਂ ਦੀ ਕਾਫੀ ਉੱਥੇ ਪਕੜਿਆ, ਉਹ ਹੰਡੇ ਮੰਝੇ ਪੋਲੀਟੀਸ਼ੀਅਨ ਹੈਗੇ, ਉਹ ਰਾਜਾ ਵੜਿੰਗ ਨੂੰ ਫਾਇਦਾ ਕਰ ਸਕਦੇ। ਹੁਣ ਜਦੋਂ ਇਹ ਦੋ ਧਿਰਾਂ ਰਲ ਗਈਆਂ, ਉਹ ਕਾਂਗਰਸ ਵਿੱਚ ਆ ਗਏ ਤੇ ਕਾਂਗਰਸ ਦਾ ਹਿੱਸਾ ਬਣ ਗਏ, ਉਹਦੇ ਨਾਲ ਇੱਕ ਮਜ਼ਬੂਤੀ ਜ਼ਰੂਰ ਆਈ। ਹੁਣ ਫਿਰ ਦੇਖਣ ਵਾਲੀ ਗੱਲ ਇਹ ਹੀ ਹੋਊਗੀ ਕਿ ਕੀ ਰਾਜਾ ਵੜਿੰਗ ਦੇ ਤੇ ਜਿਹੜਾ ਬੈਂਸ ਆ, ਸਿਮਰਨਜੀਤ ਸਿੰਘ ਬੈਂਸ, ਇਹਨਾਂ ਦੋਹਾਂ ਦੇ ਮੁਕਾਬਲੇ ਇਹ ਆਪਣੇ ਆਪ ਨੂੰ ਪੱਪੀ ਪ੍ਰਾਸ਼ਰ ਇੰਨਾ ਕੁ ਮਜ਼ਬੂਤ ਕਰ ਲੈਣਗੇ ਕਿ ਉਹ ਬਿੱਟੂ ਨੂੰ ਢਾਹ ਕੇ ਨੰਬਰ ਇੱਕ ਤੇ ਆ ਜਾਣ, ਜਾਂ ਫਿਰ ਉਹਨਾਂ ਨੂੰ ਆਪਣੇ ਨੰਬਰ ਦੋ ਤੇ ਹੀ ਆਪਣੇ ਆਪ ਨੂੰ ਸੈਟੀਸਫਾਈ ਕਰਨਾ ਪਊਗਾ। ਇਹ ਮਜਬੂਰੀ ਨੂੰ ਦੇਖਣਾ ਪਊਗਾ। ਇਹ ਅਜੇ ਦੋ ਚਾਰ ਦਿਨਾਂ ਦੇ ਵਿੱਚ kejriwal ਨੇ ਗੇੜੇ ਮਾਰਨੇ ਆ, ਉਹਨਾਂ ਨੇ ਲੱਗ ਪੈਣਾ ਆ, ਬਸ ਛੱਬੀ ਤਰੀਕ ਤੋਂ ਗੇੜੇ ਮਾਰਨੇ ਸ਼ੁਰੂ ਕਰ ਦੇਣੇ ਆ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਤੱਕ ਚੱਲਣੇ। ਪੰਜ ਦਿਨ ਉਹ ਇੱਥੇ ਆਪਣੇ ਵੱਡੇ ਤੂਫਾਨੀ ਦੌਰੇ ਕਰਨਗੇ। ਮੇਰਾ ਖਿਆਲ ਪੰਜਾਬ ਗੌਰਮੈਂਟ ਨੇ ਉਹਨਾਂ ਲਈ ਹੈਲੀਕਾਪਟਰ ਬੁੱਕ ਕਰ ਦਿੱਤਾ ਤਾਂ ਕਿ ਛੇਤੀ ਛੇਤੀ ਸਾਰੀ ਜਗ੍ਹਾ ਫਿਰ ਜਾਣ। ਇਸ ਤਰ੍ਹਾਂ ਹੀ ਆ ਮੈਂ ਪਟਿਆਲੇ ਤੋਂ ਖਬਰ ਪੜ੍ਹ ਰਿਹਾ ਸੀਗਾ ਕਿ ਸ਼ਾਇਦ ਉਨੱਤੀ ਤਰੀਕ ਨੂੰ ਤੁਹਾਡੇ rahul gandhi ਆਊਗਾ ਧਰਮਵੀਰ ਗਾਂਧੀ ਦੀ ਕੰਪੇਨ ਕਰਨ, ਜੇ ਉੱਥੇ ਆਊਗਾ ਤੇ ਕਿਤੇ ਹੋਰ ਵੀ ਦੋ ਜਗ੍ਹਾ ਤੇ ਜ਼ਰੂਰ ਆ ਕੇ ਗੇੜੇ ਵੱਜ ਜਾਣਗੇ। ਇਸ ਤਰ੍ਹਾਂ ਅਜੇ ਜਿਹੜੇ ਆ ਨਾ ਪ੍ਰਧਾਨ ਮੰਤਰੀ ਤੇ ਚਲੇ ਗਏ, ਵੇਲੇ ਸਿਰ ਹੀ ਆਪਣਾ ਕੰਮ ਨਿਬੇੜ ਗਏ, ਕੋਈ ਬਹੁਤਾ ਕੋਈ ਉਹ ਇੱਥੇ ਰਿਸਪੌਂਸ ਉਹਨਾਂ ਨੂੰ ਭਰਵਾਂ ਹੰਗਾਰਾ ਨਹੀਂ ਮਿਲਿਆ। ਮੀਡੀਆ ਨੇ ਵੀ ਉਹਨਾਂ ਦੇ ਚਿਹਰੇ ਜ਼ਿਆਦਾ ਦਿਖਾਏ ਆ, ਜਨਤਾ ਕਿੰਨੀ ਕੁ ਆਈ ਆ, ਕਿਉਂਕਿ ਆਈ ਨਹੀਂ ਸੀ ਬਹੁਤੀ, ਬਾਹਰ ਤੇ ਰੌਲਾ ਪਿਆ ਹੋਇਆ ਸੀ, ਲੋਕਾਂ ਨੂੰ ਵੜਨ ਕੀ ਦੇਣਾ ਸੀ, ਡਰ ਪਏ ਸੀ ਕੋਈ ਅੰਦਰ ਹੀ ਕੋਈ ਝੰਡੀਆਂ ਨਾ ਦਿਖਾ ਦੇ ਬੈਠਾ ਬੈਠਾ, ਇਹੋ ਜਿਹੀਆਂ ਕਾਫੀ ਇਹੋ ਜਿਹੇ ਹਾਲਾਤਾਂ 'ਚ ਉਹਨਾਂ ਦੀਆਂ ਰੈਲੀਆਂ ਹੋਈਆਂ। ਸ਼ੁਕਰ ਆ ਚਲੇ ਗਏ ਆ, ਰੈਲੀਆਂ ਹੋ ਗਈਆਂ, ਸ਼ਾਂਤੀ ਨਾਲ ਗਏ, ਕੋਈ ਕੁੱਟ ਮਾਰ ਕੋਈ ਇਹੋ ਜਿਹਾ ਨਹੀਂ ਹੋਇਆ, ਸਾਨੂੰ ਤੇ ਇੰਨਾ ਹੀ ਬਹੁਤ ਆ। ਨਹੀਂ ਤੇ ਪ੍ਰਧਾਨ ਮੰਤਰੀ ਆਫਟਰ ਆਲ ਸਾਡੇ ਵੀ ਪ੍ਰਧਾਨ ਮੰਤਰੀ ਆ, ਉਹ ਠੀਕ ਠਾਕ ਸੇਫ ਚਲੇ ਗਏ। ਬਾਕੀ ਰਾਜਨੀਤਿਕ ਤੌਰ ਤੇ ਕੋਈ ਹਲੂਣਾ ਬਹੁਤਾ ਨਹੀਂ ਦਿਖਿਆ, ਕਿਉਂਕਿ ਕੋਈ ਦੇ ਕੇ ਹੀ ਨਹੀਂ ਗਏ ਪੰਜਾਬ ਨੂੰ, ਕੋਈ ਅਨਾਉਂਸ ਹੀ ਨਹੀਂ ਕਰਕੇ ਗਏ, ਜਾਂ ਉਹਨਾਂ ਨੂੰ ਚੰਗਾ ਨਹੀਂ ਲੱਗਾ ਕਿ ਅਜੇ ਮਾਹੌਲ ਠੀਕ ਨਹੀਂ, ਜਿੱਤਣ ਤੋਂ ਬਾਅਦ ਦਿਆਂਗੇ, ਸ਼ਾਇਦ ਕੋਈ ਇਹੋ ਜਿਹੀ ਗੱਲ ਕਰਦੇ ਹੋਣ, ਪਤਾ ਨਹੀਂ। ਇਸ ਲਈ ਮੈਂ ਇੱਥੇ ਹੀ ਇਹਨੂੰ ਸਮਰਾਈਜ਼ ਕਰਦਾ ਆ ਕਿ ਜਿਹੜੇ ਬਾਕੀ ਦੇ ਕੈਂਡੀਡੇਟ ਨੈਸ਼ਨਲ ਲੈਵਲ ਦੇ ਲੀਡਰ ਆਪ ਦੇ ਤੇ ਕਾਂਗਰਸ ਦੇ ਜਿਹੜੇ ਆਉਣਗੇ, ਉਹ ਕੀ ਪ੍ਰਭਾਵ ਛੱਡਦੇ ਆ, ਉਹ ਅਜੇ ਆਪਾਂ ਬਾਅਦ ਵਿੱਚ ਦੇਖਾਂਗੇ।